ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ O P S ਤੇ N P S ਬਾਰੇ। ਜਿੰਨੇ ਵੀ ਮੁਲਾਜ਼ਮ ਵਰਗ ਹੈ, ਚਾਹੇ ਉਹ ਕਿਸੇ ਵੀ ਫੀਲਡ ਦੇ ਵਿੱਚ ਹੈ, ਉਹਨਾਂ ਲਈ ਅੱਜ ਵਾਲੀ ਜਿਹੜੀ ਇਹ ਵੀਡੀਓ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਮੁਲਾਜ਼ਮ ਵਰਗ ਪਿਛਲੇ ਕਾਫੀ ਸਮੇਂ ਤੋਂ ਇਸ ਚੀਜ਼ ਦੀ ਮੰਗ ਕਰ ਰਿਹਾ ਹੈ, ਧਰਨੇ ਮੁਜ਼ਾਹਰੇ ਕਰ ਰਿਹਾ ਹੈ, ਸੰਘਰਸ਼ ਕਰ ਰਿਹਾ ਸਮੇਂ-ਸਮੇਂ 'ਤੇ, ਚਾਹੇ ਕੋਈ ਪਟੀਸ਼ਨ ਦਾਇਰ ਕਰਨੀ ਹੋਵੇ ਜਾਂ ਜਿੱਥੋਂ ਜਿੱਥੋਂ ਤੱਕ ਜਿੰਨਾ ਉਹਨਾਂ ਦੀ ਵਾਹ ਲੱਗਦੀ ਹੈ ਸੰਘਰਸ਼ ਕਰਨਾ, ਤਾਂ ਉਹ ਸੰਘਰਸ਼ ਕਰ ਰਿਹਾ। ਅਸਲ ਵਿੱਚ O P S ਹੈ ਕੀ ਹੈ ਅਤੇ N P S ਕੀ ਹੈ, ਇਹਨਾਂ ਦੇ ਵਿੱਚ ਆਪਾਂ ਅੱਜ ਫਰਕ ਮਹਿਸੂਸ ਕਰਾਂਗੇ, ਫਰਕ ਤੁਹਾਨੂੰ ਦੱਸਾਂਗੇ ਕਿ ਕਿਉਂ ਮੁਲਾਜ਼ਮਾਂ ਲਈ ਜਿਹੜੀ O P S ਲਾਜ਼ਮੀ ਹੈ। ਠੀਕ ਹੈ ਜੀ, ਸੋ ਬਣੇ ਰਹੋ ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਅੱਜ ਵਾਲੀ ਵੀਡੀਓ ਜਿਹੜੀ ਹਰ ਇੱਕ ਮੁਲਾਜ਼ਮ ਲਈ ਦੇਖਣੀ ਅਤੇ ਸੁਣਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਵੀ ਵਾਹ ਇਸੇ ਨਾਲ ਪੈਣ ਵਾਲਾ। ਠੀਕ ਹੈ ਜੀ, ਜੇਕਰ ਤੁਸੀਂ ਇੱਕ ਮੁਲਾਜ਼ਮ ਹੋ ਤਾਂ ਤੁਹਾਡੇ ਲਈ ਬੜੀ ਜ਼ਰੂਰੀ ਹੈ, ਖਾਸ ਕਰ ਅਧਿਆਪਕ ਵਰਗ ਲਈ ਤਾਂ ਇਹ ਵੀਡੀਓ ਬਹੁਤ ਜ਼ਿਆਦਾ ਜ਼ਰੂਰੀ ਹੈ। ਠੀਕ ਹੈ ਜੀ, ਸੋ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ। O P S ਦੋਸਤੋ ਹੈਗੇ ਜੀ ਓਲਡ ਪੈਨਸ਼ਨ ਸਕੀਮ ਅਤੇ N P S ਹੈਗੇ ਜੀ ਨਿਊ ਪੈਨਸ਼ਨ ਸਕੀਮ। ਹੁਣ ਇਹਨਾਂ ਦੇ ਵਿੱਚ ਫਰਕ ਕੀ ਹੈ, ਕਿਉਂ ਸਰਕਾਰਾਂ ਜਿਹੜੀਆਂ ਹੈਗੀਆਂ N P S ਲਾਗੂ ਕਰਨਾ ਚਾਹੁੰਦੀਆਂ ਨੇ? ਪਿਛਲੇ ਸਮੇਂ ਦੇ ਵਿੱਚ ਤੁਸੀਂ ਪੜ੍ਹਿਆ ਵੀ ਹੋਣਾ, N P S ਦੀ ਬਜਾਏ ਵੀ U P S ਲਾਗੂ ਕੀਤੀ ਹੈ। ਠੀਕ ਹੈ ਜੀ, unified pension scheme. So new pension scheme, N P S ਅਤੇ ਯੂਨੀਫਾਈਡ, ਇਹ ਦੋਵੇਂ ਹੀ ਜਿਹੜੀਆਂ ਸਰਕਾਰੀ ਮੁਲਾਜ਼ਮਾਂ ਵਾਸਤੇ ਘਾਤਕ ਨੇ। ਕਿਉਂ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ O P S ਭਾਵ ਓਲਡ ਪੈਨਸ਼ਨ ਸਕੀਮ ਜਿਹੜੀ ਲਾਗੂ ਕਰਾਉਣਾ ਚਾਹੁੰਦੇ ਆ? ਉਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ, ਕਿਉਂਕਿ ਸਰਕਾਰਾਂ ਚਾਹੁੰਦੀਆਂ ਨੇ ਕਿ ਅਸੀਂ ਮੁਲਾਜ਼ਮਾਂ ਤੋਂ ਕੰਮ ਵੀ ਕਰਾਈਏ ਅਤੇ ਉਹਨਾਂ ਨੂੰ ਕੁਛ ਦੇਈਏ ਵੀ ਨਾ। ਆਪ ਹਾਲਾਂਕਿ ਉਹ ਪੁਰਾਣੀ ਪੈਨਸ਼ਨ ਸਕੀਮ ਦੇ ਤਹਿਤ ਬਹੁਤ ਸਾਰੇ ਲਾਭ ਲੈ ਰਹੇ ਆ, ਅਤੇ ਜਦ ਕਿ ਮੁਲਾਜ਼ਮ ਵਰਗ ਲਈ ਜਿਹੜੇ ਇਹ ਇਹ ਸਕੀਮਾਂ ਲਾਗੂ ਕਰਦੇ ਆ, ਕਿਉਂ ਜ਼ਰੂਰੀ ਨੇ? ਆਪਾਂ ਤੁਹਾਨੂੰ ਇੱਕ ਆਹ ਚਾਰਟ ਦਿੱਤਾ ਹੋਇਆ, ਇਹਦੇ ਫਰਕ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਅਸਲ ਵਿੱਚ ਓਲਡ ਪੈਨਸ਼ਨ ਸਕੀਮ ਕਿਉਂ ਜ਼ਰੂਰੀ ਹੈ। ਜ਼ਿਆਦਾ ਨਹੀਂ, ਆਪਾਂ ਸਿਰਫ ਮੋਟੀਆਂ-ਮੋਟੀਆਂ ਗੱਲਾਂ ਇਹਦੇ 'ਚ ਦੱਸਾਂਗੇ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਵੀ ਓਲਡ ਪੈਨਸ਼ਨ ਸਕੀਮ ਦੇ ਵਿੱਚ ਜੀ ਪੀ ਐਫ ਫੰਡ ਦੀ ਸੁਵਿਧਾ ਹੈ, ਨਿਊ ਪੈਨਸ਼ਨ ਸਕੀਮ ਦੇ ਵਿੱਚ ਜੀ ਪੀ ਐਫ ਫੰਡ ਦੀ ਸੁਵਿਧਾ ਨਹੀਂ ਹੈਗੀ। ਠੀਕ ਹੈ ਜੀ, ਜੀ ਪੀ ਐਫ ਫੰਡ ਕੀ ਹੁੰਦਾ ਜੀ? ਜਿਹੜਾ ਵੀ ਪੈਸਾ ਆਪਣਾ ਕੱਟਿਆ ਜਾਂਦਾ ਹੈ, ਕਿਸੇ ਦਾ ਚਾਰ ਹਜ਼ਾਰ ਕੱਟਿਆ ਜਾਂਦਾ, ਪੰਜ, ਉਹਦਾ ਦੁੱਗਣਾ ਕਰਕੇ ਜਿਹੜੀ ਸਰਕਾਰ ਕੰਟਰੀਬਿਊਸ਼ਨ ਕਰਦੀ ਹੈ, ਉਹ ਪੈਸਾ ਇੱਕ ਜੀ ਪੀ ਐਫ ਫੰਡ ਦੇ ਥਰੂ ਜਮ੍ਹਾਂ ਹੁੰਦਾ ਹੈ। ਅਤੇ ਪੁਰਾਣੀ ਪੈਨਸ਼ਨ ਸਕੀਮ ਦੇ ਵਿੱਚੋਂ ਜੀ ਪੀ ਐਫ ਫੰਡ ਜਿਹੜਾ ਆਪਾਂ ਨੂੰ ਸਾਰਾ ਮਿਲਦਾ, ਪਰ ਜਦ ਕਿ N P S ਦੇ ਵਿੱਚ ਇਹਦੀ ਕੋਈ ਗਰੰਟੀ ਨਹੀਂ ਹੈ ਵੀ ਉਹ ਮਿਲੂਗਾ ਜਾਂ ਨਹੀਂ ਮਿਲੂਗਾ। ਫਿਰ ਜਿਹੜੀ ਹੈਗੀ ਹੈ ਓਲਡ ਪੈਨਸ਼ਨ ਸਕੀਮ ਦੇ ਵਿੱਚ ਜਿਹੜੀ ਹੈਗੀ ਆਪਣੀ ਤਨਖਾਹ ਹੁੰਦੀ ਹੈ ਲਾਸਟ ਸਾਲ ਦੇ ਵਿੱਚ ਰਿਟਾਇਰਮੈਂਟ ਸਮੇਂ, ਉਹਦਾ ਪੰਜਾਹ ਪਰਸੈਂਟ ਆਪਾਂ ਨੂੰ ਪੈਨਸ਼ਨ ਦੇ ਰੂਪ 'ਚ ਮਿਲਦਾ। ਮੰਨ ਲਓ ਜੇ ਤੁਹਾਡੀ ਇੱਕ ਲੱਖ ਤਨਖਾਹ ਹੈਗੀ ਲਾਸਟ ਦਿਨਾਂ ਦੇ ਵਿੱਚ, ਤਾਂ ਤੁਹਾਡੀ ਪੰਜਾਹ ਹਜ਼ਾਰ ਰੁਪਇਆ ਪੈਨਸ਼ਨ ਤੁਹਾਨੂੰ ਲਾਜ਼ਮੀ ਮਿਲੂਗੀ। ਪਰ ਜੇਕਰ ਨਿਊ ਪੈਨਸ਼ਨ ਸਕੀਮ ਦੀ ਲਾਗੂ ਕਰ ਲਈਏ ਤਾਂ ਇਹਦੇ ਵਿੱਚ ਤੁਹਾਨੂੰ ਇਸ ਦੀ ਕੋਈ ਗਰੰਟੀ ਨਹੀਂ ਹੈ। ਮੰਨ ਲਓ ਜੇ ਤੁਹਾਡੀ ਲੱਖ ਤਨਖਾਹ ਹੈਗੀ ਤਾਂ ਤੁਹਾਨੂੰ ਦੋ ਹਜ਼ਾਰ ਤੋਂ ਤਿੰਨ ਹਜ਼ਾਰ ਦੇ ਵਿੱਚ ਵਿੱਚ ਹੀ ਤੁਹਾਡੀ ਜਿਹੜੀ ਉਹ ਸੈ ਆਪਣੀ ਪੈਨਸ਼ਨ ਮਿਲੂਗੀ। ਤਾਂ ਦੇਖੋ ਕਿੱਡਾ ਵੱਡਾ ਫਰਕ, ਸਭ ਤੋਂ ਜ਼ਿਆਦਾ ਫਰਕ ਜੇਕਰ ਮੁਲਾਜ਼ਮ ਨੂੰ ਪੈ ਰਿਹਾ ਤਾਂ ਇੱਥੇ ਪੈ ਰਿਹਾ। ਲਾਸਟ ਰਿਟਾਇਰਮੈਂਟ ਸਮੇਂ ਜਿਹੜੀ ਮੁਲਾਜ਼ਮ ਨੂੰ ਪੰਜਾਹ ਪਰਸੈਂਟ ਵਾਲੀ ਜਿਹੜੀ ਸੈਲਰੀ ਮਿਲਣੀ ਹੈ, ਉਹਦਾ ਅੱਧ ਮਿਲਣਾ ਹੈ, ਉਹ ਓਲਡ ਪੈਨਸ਼ਨ ਸਕੀਮ ਦੇ ਵਿੱਚ ਹੈ। ਨਿਊ ਪੈਨਸ਼ਨ ਸਕੀਮ ਦੇ ਵਿੱਚ ਬਿਲਕੁਲ ਮੁਲਾਜ਼ਮਾਂ ਲਈ ਜਿਵੇਂ ਕਹਿੰਦੇ ਨਾ ਮਾਤਰ ਦੋ ਤੋਂ ਤਿੰਨ ਹਜ਼ਾਰ ਰੁਪਈਆ ਜਿਹੜੀ ਉਹ ਪੈਨਸ਼ਨ ਮਿਲਣੀ ਹੈ, ਜਿਹੜੀ ਕਿ ਬਹੁਤ ਜ਼ਿਆਦਾ ਇੱਕ ਨਾ ਦੇ ਬਰਾਬਰ ਹੈ। ਫਿਰ ਇਹ ਕੀ ਹੈ ਵੀ ਜਿਹੜੀ ਓਲਡ ਪੈਨਸ਼ਨ ਸਕੀਮ ਦੇ ਵਿੱਚ ਹਰ ਦਸ ਸਾਲ ਬਾਅਦ ਇਹਦੇ ਵਿੱਚ ਵਾਧਾ ਹੁੰਦਾ ਅਤੇ N P S ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗਰੰਟੀ ਜਾਂ ਕੋਈ ਸੁਵਿਧਾ ਨਹੀਂ ਦਿੱਤੀ ਹੋਈ ਹੈ।
ਪੁਰਾਣੀ ਪੈਨਸ਼ਨ ਸਕੀਮ ਦੇ ਵਿੱਚ ਵੀਹ ਲੱਖ ਰੁਪਏ ਤੱਕ ਰੁਪਏ ਦੀ ਜਿਹੜੀ ਗ੍ਰੈਜੂਟੀ ਮਿਲਦੀ ਹੈ ਤੇ N P S ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗਰੰਟੀ ਨਹੀਂ ਹੈ, ਨਾ ਹੀ ਇਹਦੀ ਕੋਈ ਸੁਵਿਧਾ ਦਿੱਤੀ ਗਈ ਹੈ। ਫਿਰ ਦੂਸਰਾ, ਜਿਹੜਾ ਓਲਡ ਪੈਨਸ਼ਨ ਸਕੀਮ ਦਾ ਜਿਹੜਾ ਪੈਸਾ ਉਹ ਕੇਂਦਰ ਸਰਕਾਰ ਕੋਲ, ਸੌਰੀ, ਆਪਣਾ ਸੂਬਾ ਸਰਕਾਰ ਕੋਲੇ ਰਹਿੰਦਾ ਹੈ, ਪਰ ਜਦ ਕਿ N P S ਦਾ ਸਾਰਾ ਪੈਸਾ ਕਿਸੇ ਪ੍ਰਾਈਵੇਟ ਫਰਮ ਕੋਲੇ ਜਾਂਦਾ ਹੈ। ਆਪਾਂ ਮੰਨਦੇ ਦੇਖ ਰਹੇ ਹਾਂ ਕੰਪਨੀ ਦੇ ਵਿੱਚ ਜਮ੍ਹਾਂ ਹੋ ਜਾਂਦਾ, ਉਹ ਤਾਂ ਉਹਦੀ ਕੋਈ ਗਰੰਟੀ ਨਹੀਂ, ਕੰਪਨੀ ਕੱਲ੍ਹ ਨੂੰ ਡੁੱਬ ਵੀ ਸਕਦੀ ਹੈ ਨਾ। ਤਾਂ ਇਸੇ ਕਰਕੇ ਜਿਹੜੀ ਨਿਊ ਪੈਨਸ਼ਨ ਸਕੀਮ ਆ ਉਹ ਮੁਲਾਜ਼ਮਾਂ ਲਈ ਹੱਕ ਦੇ ਵਿੱਚ ਨਹੀਂ ਹੈ। ਫਿਰ ਦੂਸਰਾ ਹੈ ਜੀ, ਓਲਡ ਪੈਨਸ਼ਨ ਸਕੀਮ ਦੀ ਜਿਹੜੀ ਪੀ ਪੀ ਐਫ, ਜੀ ਪੀ ਐਫ ਦੇ ਵਿਆਜ 'ਤੇ ਕਿਸੇ ਤਰ੍ਹਾਂ ਦਾ ਕੋਈ ਇਨਕਮ ਟੈਕਸ ਨਹੀਂ ਪੈਂਦਾ, ਪਰ ਜਦ ਕਿ N P S ਦੇ ਜਿਹੜਾ ਜੀ ਪੀ ਐਫ ਤੁਹਾਨੂੰ ਮਿਲੂਗਾ ਉਹਦੇ ਉੱਪਰ ਵਿਆਜ ਲੱਗੂਗਾ, ਠੀਕ ਹੈ ਜੀ। ਦੂਸਰਾ, O P S ਦੇ ਵਿੱਚ ਪਝੱਤਰ ਪਰਸੈਂਟ ਰਕਮ ਕਢਾਈ ਜਾ ਸਕਦੀ ਹੈ ਲੋੜ ਪੈਣ 'ਤੇ, ਪਝੱਤਰ ਪਰਸੈਂਟ ਰਕਮ ਕਢਾਈ ਜਾ ਸਕਦੀ ਹੈ। ਜੇਕਰ ਕਿਸੇ ਤਰ੍ਹਾਂ ਦੀ ਜ਼ਿਆਦਾ ਹੀ ਨਾਜ਼ੁਕ ਸਥਿਤੀ ਦੇ ਵਿੱਚ ਨੱਬੇ ਪਰਸੈਂਟ ਤੱਕ ਜਿਹੜੀ ਰਕਮ ਆਪਾਂ ਓਲਡ ਪੈਨਸ਼ਨ ਸਕੀਮ ਦੇ ਤਹਿਤ ਕਢਾ ਸਕਦੇ ਹਾਂ ਆਪਣੀ ਜਿੰਨੀ ਜਮ੍ਹਾਂ ਹੁੰਦੀ ਹੈ, ਠੀਕ ਹੈ ਜੀ। ਪਰ N P S ਦੇ ਵਿੱਚ ਲੋੜ ਪੈਣ ਤੱਕ ਅਜੇ ਤੱਕ ਰਕਮ ਕਢਾਉਣ ਦਾ ਕੋਈ ਵੇਰਵਾ ਦੱਸਿਆ ਹੀ ਨਹੀਂ ਗਿਆ ਕਿ ਤੁਸੀਂ ਕਢਾ ਸਕਦੇ ਹੋ ਜਾਂ ਨਹੀਂ ਕਢਾ ਸਕਦੇ। ਫਿਰ ਦੂਸਰਾ ਜੀ, O P S scheme ਦੇ ਵਿੱਚ ਰਿਟਾਇਰਮੈਂਟ ਉਪਰੰਤ ਮੈਡੀਕਲ ਸੁਵਿਧਾ ਵੀ ਮਿਲਦੀ ਹੈ, ਪਰ N P S ਦੇ ਵਿੱਚ ਇਸ ਤਰ੍ਹਾਂ ਦੀ ਕੋਈ ਮੈਡੀਕਲ ਸੁਵਿਧਾ ਉਪਲਬਧ ਨਹੀਂ ਹੈ। O P S ਦੇ ਵਿੱਚ ਆਪਣੀ ਇੱਛਾ ਅਨੁਸਾਰ ਘੱਟ ਜਿਹੜੀ ਵੱਧ ਘੱਟ ਕਟੌਤੀ ਕਰਵਾਈ ਜਾ ਸਕਦੀ ਹੈ, ਪਰ N P S ਦੇ ਵਿੱਚ ਦਸ ਪਰਸੈਂਟ ਕਟੌਤੀ ਕਰਵਾਉਣੀ ਹੀ ਪਏਗੀ। ਓਲਡ ਪੈਨਸ਼ਨ ਸਕੀਮ 'ਚ ਰਿਟਾਇਰਮੈਂਟ ਤੋਂ ਬਾਅਦ ਵੀ ਮਹਿੰਗਾਈ ਭੱਤੇ ਮਿਲਦਾ, ਜਦਕਿ N P S ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਓਲਡ ਪੈਨਸ਼ਨ ਸਕੀਮ ਦੇ ਵਿੱਚ ਪੈਨਸ਼ਨ ਕਮਿਊਟੇਟਰ ਦੀ ਸੁਵਿਧਾ ਮਿਲੇਗੀ, ਪਰ ਜਦਕਿ N P S ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ ਜੀ। ਉਸ ਤੋਂ ਹੈਗਾ ਜੀ ਆਪਣਾ O P S ਵਿੱਚ ਜਮ੍ਹਾਂ ਰਕਮ 'ਤੇ ਸੂਬਾ ਸਰਕਾਰ ਨਿਸ਼ਚਿਤ ਵਿਆਜ ਦਿੰਦੀ ਦਿੰਦੀ ਹੈ, ਪਰ N P S ਦੇ ਵਿੱਚ ਇਸ ਤਰ੍ਹਾਂ ਦੀ ਕੋਈ ਨਿਸ਼ਚਿਤ ਵਿਆਜ ਦੀ ਗਰੰਟੀ ਨਹੀਂ ਹੈ। ਫਿਰ ਹੈਗਾ ਜੀ, ਓਲਡ ਪੈਨਸ਼ਨ ਸਕੀਮ ਦੇ ਹੋਲਡਰ ਨੂੰ ਰਿਟਾਇਰਮੈਂਟ ਵੇਲੇ ਜੀ ਪੀ ਐਫ ਵਿੱਚ ਜਮ੍ਹਾਂ ਹੋਈ ਸੌ ਪਰਸੈਂਟ ਰਾਸ਼ੀ ਮਿਲੂਗੀ। ਭਾਵ ਜਿੰਨਾ ਪੈਸਾ ਤੁਹਾਡਾ ਜੀ ਪੀ ਐਫ ਦੇ ਵਿੱਚ ਜਮ੍ਹਾਂ ਹੋਇਆ ਓਨਾ ਹੀ ਪੈਸਾ ਤੁਹਾਨੂੰ ਮਿਲੇਗਾ, ਜਦਕਿ N P S holder ਨੂੰ ਰਿਟਾਇਰਮੈਂਟ ਮਿਲਣ ਵਾਲੇ ਪੈਸੇ ਦੀ ਗਰੰਟੀ ਨਹੀਂ ਹੈ। ਜੇਕਰ ਮਿਲਿਆ ਵੀ ਤਾਂ N P S ਜਮ੍ਹਾਂ ਹੋਈ ਸੱਠ ਪਰਸੈਂਟ ਰਕਮ ਹੀ ਮਿਲੇਗੀ, ਚਾਲੀ ਪਰਸੈਂਟ ਬੱਚੇ ਦੀ ਪੈਸੇ ਪੈਨਸ਼ਨ ਮਿਲੇਗੀ। ਮੰਨ ਲਓ ਤੁਸੀਂ ਵੀਹ ਲੱਖ ਰੁਪਈਆ ਜਾਂ ਤੀਹ ਲੱਖ ਰੁਪਈਆ ਤੁਹਾਡਾ ਜਮ੍ਹਾਂ ਹੋ ਗਿਆ, ਤੀਹ ਲੱਖ ਮੰਨ ਲਓ, ਤੀਹ ਲੱਖ ਦਾ ਜਿਹੜਾ ਸਿਰਫ ਤੁਹਾਨੂੰ ਸੱਠ ਪਰਸੈਂਟ ਹੀ ਮਿਲੂਗਾ, ਉਹ ਜਿਹੜਾ ਚਾਲੀ ਪਰਸੈਂਟ ਬਚ ਗਿਆ ਉਹ ਤੁਹਾਨੂੰ ਪੈਨਸ਼ਨ ਦੇ ਰੂਪ 'ਚ ਮਿਲੂਗਾ। ਭਾਵ ਤੁਹਾਡਾ ਹੀ ਪੈਸਾ ਤੁਹਾਨੂੰ ਪੈਨਸ਼ਨ ਦੇ ਰੂਪ 'ਚ ਉਹ ਦਿੱਤਾ ਜਾਊਗਾ, ਜਿਵੇਂ ਕਹਿੰਦੇ ਵੀ ਤੁਹਾਡਾ ਸਿਰ 'ਤੇ ਤੁਹਾਡੀਆਂ ਜੁੱਤੀਆਂ, ਠੀਕ ਹੈ ਜੀ। ਸੋ ਵੀਡੀਓ ਜ਼ਿਆਦਾ ਲੰਬੀ ਹੋ ਜੂ, ਇਸ ਕਰਕੇ ਮੇਰੀ ਸਾਥੀਆਂ ਨੂੰ ਇਹੀ ਬੇਨਤੀ ਹੈ ਕਿ ਜਿਹੜੇ ਨਵੇਂ ਭਰਤੀ ਹੋ ਰਹੇ ਆ ਮੁਲਾਜ਼ਮ, ਚਾਹੇ ਉਹ ਸੈਂਤੀ ਜ਼ੀਰੋ ਚਾਰ ਹੈ, ਤੇਈ ਚੌਂਹਠ ਹੈ, ਤੇਈ ਬਾਨਵੇਂ ਹੈ, ਉਣਾਹਠ ਚੁਰਾਨਵੇਂ ਹੈ, ਛਿਆਹਠ ਪੈਂਤੀ ਹੈ, ਸਾਰੇ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਬਹਾਲੀ ਵਾਸਤੇ ਜਿੰਨੇ ਵੀ ਕੋਈ ਸੰਘਰਸ਼ ਹੁੰਦੇ ਹੈ, ਜਿੰਨਾ ਕੋਈ ਫੰਡ ਹੁੰਦਾ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਲੜਾਈ ਲੜਨੀ ਹੈ, ਧਰਨੇ ਮੁਜ਼ਾਹਰੇ ਹੁੰਦੇ ਆ, ਉਹਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰਿਆ ਕਰੋ ਦੋਸਤੋ, ਕਿਉਂਕਿ ਪੁਰਾਣੀ ਪੈਨਸ਼ਨ ਸਕੀਮ ਇੱਕ ਤਰ੍ਹਾਂ ਦੀ ਜਿਵੇਂ ਕਹਿ ਦਈਏ ਵੀ ਤੁਹਾਡੇ ਕੋਲ ਪ੍ਰੋਪਰਟੀ ਹੈ, ਤੁਹਾਡੇ ਕੋਲ ਸਾਧਨ ਹੈ ਜਿਹਦੇ ਨਾਲ ਤੁਸੀਂ ਆਪਣੀ ਰੋਜੀ ਰੋਟੀ ਕਮਾ ਸਕਦੇ ਹੋ, ਜਿਉਂਦੇ ਰਹਿਣ ਵਾਸਤੇ ਪੁਰਾਣੀ ਪੈਨਸ਼ਨ ਸਕੀਮ ਲਾਜ਼ਮੀ ਹੈ, ਠੀਕ ਹੈ ਜੀ। ਸੋ ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਵੇ, ਇਸ ਕਰਕੇ ਚਾਹੇ ਤੁਸੀਂ ਇਸ ਨੂੰ ਬੜੀ ਡਿਟੇਲ ਦੇ ਵਿੱਚ ਤੁਹਾਨੂੰ ਦਿੱਤਾ ਹੋਇਆ, ਵੀਡੀਓ 'ਚ ਪਾਊਜ਼ ਕਰਕੇ ਦੇਖ ਲਿਓ, ਠੀਕ ਹੈ ਜੀ। ਅਤੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ ਕਿਉਂ ਜਿਹੜੀ ਓਲਡ ਪੈਨਸ਼ਨ ਸਕੀਮ ਹੈ ਜਿਹੜੀ ਜ਼ਰੂਰੀ ਹੈ ਅਤੇ N P S ਸਾਡੇ ਲਈ ਕਿੰਨੀ ਘਾਤਕ ਹੈਗੀ ਹੈ, ਇਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਸ ਤੋਂ। ਸੋ ਠੀਕ ਹੋ, ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।